ਇੱਕ ਵਾਰ ਸੀ ਸੂਰਜ ਉੱਗਿਆ ਤੇ ਪਿਆ ਹਨੇਰਾ, ਜਦ ਮੁਲਕ ਦੀ ਫੌਜਾਂ ਨੇ ਪਾਇਆ ਸਾਡੇ ਵਜੂਦ ਨੂੰ ਘੇਰਾ। ਧਰਤੀ ਵੀ ਘਬਰਾ ਗਈ ਤੇ ਅੰਬਰ ਵੀ ਰੋਵੇ, ਇਹ ਅਣਹੋਣੀ ਰੋਕਣ ਲਈ ਅੱਜ ਰੱਬ ਆਪ ਖਲੋਵੇ। ਹਰ ਦਿਲ ਵਿੱਚ ਆਸ ਸੀ ਤੇ ਮੂੰਹ ਤੇ ਅਰਦਾਸ, ਅੱਜ ਪੰਥ ਦੀ ਅਗਵਾਈ ਆਪ ਕਰਨ ਗੁਰੂ ਰਾਮਦਾਸ। ਪੰਜਾਬ ਦੀ ਹਿੱਕ ਤੇ ਵੱਜਿਆ ਅੱਜ ਖੂਨੀ ਖੰਜਰ, ਅੱਜ ਸਰਕਾਰ ਦੇ ਸਾਹਮਣੇ ਹੈ ਗੁਰੂ ਕਾ ਹਰਮੰਦਰ। ਇੱਕ ਪਾਸੇ ਫੌਜ ਦੇ ਟੈਂਕ ਸੀ, ਇੱਕ ਪਾਸੇ ਸਿੱਖੀ ਸਾਰੀ, ਹਰ ਦਿਲ ਦੀ ਧੜਕਣ ਰੁਕ ਗਈ, ਐਸੀ ਘੜੀ ਆਈ ਭਾਰੀ। ਜਦ ਪਹਿਲਾ ਟੈਂਕ ਸੀ ਚੱਲਿਆ, ਸਮਾਂ ਵੀ ਉੱਠ ਖਲੋਇਆ, ਇਹ ਕੀ ਭਾਣਾ ਵਰਤ ਗਿਆ, ਅੱਜ ਗੁਰ ਘਰ ਦਾ ਬੂਹਾ ਹੀ ਛਲਨੀ ਹੋਇਆ। ਚਾਲੀ ਸਾਲ ਗੁਜ਼ਰ ਗਏ, ਪਰ ਜਾਪੇ ਜਿਵੇਂ ਕੱਲ੍ਹ ਦੀ ਹੀ ਗੱਲ ਸੀ। ਪੰਜਾਬ ਨੂੰ ਕਦੇ ਨਹੀਂ ਭੁੱਲਣੀ ਉਹ ਕਾਲੀ ਚੌਰਾਸੀ। ਪੰਜਾਬ ਨੂੰ ਕਦੇ ਨਹੀਂ ਭੁੱਲਣੀ ਉਹ ਕਾਲੀ ਚੌਰਾਸੀ।